ਸੇਵਾ ਲੇਖੇ ਲਾਉਣ ਕਾਰਜ ਰਾਸ ਕਰਨ। ਮੈਂ ਆਪਣੇ ਵੱਲੋਂ ਧੰਨਵਾਦ ਵੀ ਕਰਦਾ ਸਾਰੇ ਪਰਿਵਾਰ ਦਾ, ਜੋ ਮੇਰੇ ਛੋਟੇ ਵੀਰ ਰਾਜਵਿੰਦਰ ਸਿੰਘ ਰਾਜੂ, ਜਿਨ੍ਹਾਂ ਨੂੰ ਆਪਾਂ ਕਹੀਦਾ, ਤੇ ਬੜੀ ਸੇਵਾ ਕਰਦੇ ਨੇ ਗੁਰੂ ਘਰ ਦੇ ਵਿੱਚ। ਮਾਘ ਦੇ ਮਹੀਨੇ ਚੱਲ ਰਹੇ ਨੇ ਤੇ ਤੜਕੇ ਜਾ ਕੇ ਚਾਹ ਬਣਾਉਣ ਦੀ ਸੇਵਾ ਕਰਦੇ ਨੇ, ਬੜੀ ਸੇਵਾ ਨੌਜਵਾਨ ਬੱਚੇ ਕਰਦੇ ਨੇ। ਤੇ ਸਾਡੇ ਵੀਰ ਰਾਜੂ ਜੀ ਜੋ ਜਦੋਂ ਵੀ ਸਮਾਗਮ ਹੁੰਦਾ ਗੁਰੂ ਘਰ ਦੇ ਵਿੱਚ ਤੇ ਬੜੀ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਮਾਘ ਦੇ ਮਹੀਨੇ ਵਿੱਚ ਇਹਨਾਂ ਦੀ ਵੀ ਵੱਡੀ ਸੇਵਾ ਹੈ, ਜੋ ਰੋਜ਼ਾਨਾ ਅੰਮ੍ਰਿਤ ਵੇਲੇ ਗੁਰੂ ਘਰ ਪਹੁੰਚ ਕਰਕੇ ਚਾਹ ਦੇ ਭੰਡਾਰਿਆਂ ਦੀ ਸੇਵਾ ਕਰਦੇ ਨੇ। ਮਾਲਕ ਬੱਚਿਆਂ ਦੀ ਸੇਵਾ ਥਾਏ ਪਾਉਣ ਤੇ ਮਾਲਕ ਬੱਚਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ, ਗੁਰਮਤਿ ਅਨੁਸਾਰ ਆਸਾਂ ਪੂਰੀਆਂ ਕਰਨ। ਸਾਰੀ ਸੰਗਤ ਦਾ ਧੰਨਵਾਦ। ਜੋ ਸਾਡੇ ਵੀਰ RohanSoundTalwandibhai, ਇਹਨਾਂ ਦਾ ਵੀ ਬਹੁਤ ਧੰਨਵਾਦ। ਬਹੁਤ ਵਧੀਆ ਸਾਊਂਡ ਇਹਨਾਂ ਦਾ, ਕਿਉਂਕਿ ਅਸੀਂ ਦੂਰ ਤੱਕ ਸਮਾਗਮ ਸਾਡੇ ਡੇਲੀ ਦੇ ਸਮਾਗਮ ਰੋਜ਼ਾਨਾ ਦੇ ਚੱਲ ਰਹੇ ਨੇ। ਤੇ ਸਾਡੇ ਵੀਰ ਰੋਸ਼ਨ ਸੇ ਸਾਊਂਡ, ਇਹਨਾਂ ਦਾ ਵੀ ਬਹੁਤ ਧੰਨਵਾਦ। ਬਹੁਤ ਵਧੀਆ ਸਾਊਂਡ ਇਹਨਾਂ ਦਾ, ਇਹਨਾਂ ਨੇ ਵੀ ਸੇਵਾ ਨਿਭਾਈ ਆਏ ਨੇ। ਧੰਨਵਾਦ ਜੀ, ਜੀ ਆਇਆਂ ਨੂੰ। ਜੋ ਇਹਨਾਂ ਦਾ ਇਕੱਲਾ ਤਲਵੰਡੀ ਭਾਈ ਚ ਨਹੀਂ, ਬੜੀ ਦੂਰ ਤੱਕ ਮਾਲਕ ਨੇ ਪ੍ਰੇਮ ਬਣਾਇਆ, ਕਿਉਂਕਿ ਸਾਊਂਡ ਦੀ ਕੁਆਲਿਟੀ ਚੰਗੀ ਹੈ ਤੇ ਦੂਰ ਤੱਕ ਜਾਈਦਾ। ਹਰਿਆਣੇ ਤੱਕ ਵੀ ਸਾਡੇ ਨਾਲ ਜਾਂਦੇ ਨੇ ਸਮਾਗਮਾਂ ਤੱਕ। ਮਾਲਕ ਇਹਨਾਂ ਦੀ ਵੀ ਹਾਜ਼ਰੀ ਪ੍ਰਵਾਨ ਕਰਨ। ਆਪਣੇ ਵੱਲੋਂ ਮੈਂ ਸਾਊਂਡ ਵਾਲੇ ਵੀਰ ਦਾ ਵੀ ਧੰਨਵਾਦ, ਪਰਿਵਾਰ ਦਾ ਧੰਨਵਾਦ, ਕਿਉਂਕਿ ਅੱਗੇ ਦੋ ਤਿੰਨ ਸਮਾਗਮ ਘਰ ਦੇ ਵਿੱਚ ਹੋਏ ਨੇ, ਪਾਠ ਕੀਤੇ ਸੁਖਮਨੀ ਸਾਹਿਬ ਜੀ ਦੇ, ਤੇ ਮੇਰੇ ਤੋਂ ਉਦੋਂ ਨਹੀਂ ਹਾਜ਼ਰੀ ਭਰੀ ਗਈ। ਤੇ ਅੱਜ ਸਾਡੇ ਵੀਰ ਨੇ ਖਿੱਚ ਕੇ ਕਿਹਾ ਪੂਰਾ ਕਿ ਬਾਬਾ ਜੀ ਐਤਕੀ ਤੁਸੀਂ ਨਾ ਨਾ ਆਏ ਤੇ ਮੈਂ ਅੱਗੇ ਤੋਂ ਤੁਹਾਨੂੰ ਕਹਿਣਾ ਨਹੀਂ ਫਿਰ ਪ੍ਰੋਗਰਾਮ ਦਾ। ਇਹ ਪਿਆਰ ਹੀ ਹੈ ਗੁਰੂ ਕੇ ਪਿਆਰਿਓ। ਮੈਂ ਅੱਗੇ ਦੋ ਵਾਰੀ ਨਹੀਂ ਪਹੁੰਚ ਸਕਿਆ, ਉਹ ਮਾਫੀ ਵੀ ਮੰਗਦਾ ਤੇ ਅੱਜ ਹਾਜ਼ਰੀ ਭਰੀ ਹੈ। ਮਾਲਕ ਤੁਹਾਡੀ ਔਰ ਸਾਡੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ। ਆਓ ਰਲ ਮਿਲ ਕੇ ਹੁਣ ਆਪਾਂ ਆਨੰਦ ਸਾਹਿਬ ਜੀ ਦੇ ਜਾਪ ਕਰੀਏ, ਉਪਰੰਤ ਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ। ਸਾਰੇ ਰਲ ਕੇ ਬੇਨਤੀ ਨੂੰ ਪ੍ਰਵਾਨ ਕਰੋ।